ਹਲਕਾ ਦਿੜਬਾ ਮੰਡੀ ਦੇ ਪਿੰਡ ਰੋਗਲਾ ਦੇ ਵਿੱਚ ਪਹੁੰਚੇ ਹਾਂ। ਲਾਈਵ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕੈਮਰੇ ਦੀ ਅੱਖ ਨਾਲ। ਮੈਂ ਤਸਵੀਰਾਂ ਦਿਖਾ ਦੇਵਾਂ, ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਪਿੰਡ ਵਾਸੀ ਨੇ ਇਕੱਤਰ ਹੋਏ ਹੋਏ ਨੇਗੇ। ਬਹੁਤ ਹੀ ਜਿਹੜਾ ਦੁਖਦ ਇੱਕ ਸਮਾਚਾਰ ਹੈਗਾ, ਉਹ ਅਚਾਨਕ ਦੇਖਣ ਨੂੰ ਮਿਲਿਆ ਹੈਗਾ। ਇੱਕ ਕਿਸਾਨ ਦੇ ਘਰ ਤਿੰਨ ਪਸ਼ੂਆਂ ਦੀ ਜਿਹੜੀ ਮੌਤ ਹੈਗੀ, ਅਚਾਨਕ ਹੋ ਚੁੱਕੀ ਹੈ। ਤੁਸੀਂ ਦੇਖੋ ਕੈਮਰੇ ਦੀ ਅੱਖ ਨਾਲ, ਦੋ ਪਸ਼ੂ ਇਹ ਜਿਹੜੇ ਮ੍ਰਿਤਕ ਅਵਸਥਾ ਦੇ ਵਿੱਚ ਪਏ ਨੇ ਤੇ ਕਾਫੀ ਪਿੰਡ ਵਾਸੀ ਇਕੱਠੇ ਹੋਏ ਹੋਏ ਨੇਗੇ। ਆਪਾਂ ਜਾਣਦੇ ਹਾਂ ਕੀ ਕਾਰਨ ਹੈ, ਕਿਉਂਕਿ ਜਿਹੜਾ ਪਸ਼ੂ ਧਨ ਹੈਗਾ ਕਿਸਾਨ ਦਾ, ਇਹ ਇੱਕ ਤਰ੍ਹਾਂ ਨਾਲ ਰੀੜ੍ਹ ਦੀ ਹੱਡੀ ਦਾ ਕੰਮ ਕਰਦਾ ਹੈਗਾ, ਕਿਉਂਕਿ ਸਹਾਇਕ ਧੰਦੇ ਦੇ ਵਜੋਂ ਕਿਸਾਨ ਜਿਹੜੇ ਪਸ਼ੂ ਪਾਲ ਕੇ ਆਪਣੇ ਜਿਹੜਾ ਘਰਾਂ ਦਾ ਗੁਜ਼ਾਰਾ ਹੈਗਾ ਜਿਹੜਾ ਉਹ ਪਰਵਰਿਸ਼ ਹੈ ਉਹ ਕਰਦੇ ਨੇਗੇ। ਸੋ ਸਾਡੇ ਨਾਲ ਪਿੰਡ ਵਾਸੀ ਸਨ, ਆਪਾਂ ਪਿੰਡ ਵਾਸੀਆਂ ਤੋਂ ਜਾਣਦੇ ਹਾਂ ਵੀ ਕੀ ਘਟਨਾ ਹੋਈ ਹੈ। ਤਿੰਨ ਪਸ਼ੂਆਂ ਦੀ ਜਿਹੜੀ ਮੌਤ ਹੋ ਚੁੱਕੀ ਹੈ, ਕੁਝ ਪਸ਼ੂਆਂ ਦਾ ਜਿਹੜਾ ਇਲਾਜ ਹੈਗਾ, ਡਾਕਟਰ ਸਾਹਿਬਾਨ ਪਹੁੰਚੇ ਹੋਈ ਹੈ, ਡਾਕਟਰਾਂ ਦੀ ਟੀਮ, ਉਹ ਵੀ ਜਾਂਚ ਕਰ ਰਹੇ ਨੇ ਵੀ ਕੀ ਕਾਰਨ ਨੇ ਜਿਸ ਕਾਰਨ ਮੌਤ ਹੋਈ ਹੈਗੀ। ਸੋ ਡਾਕਟਰ ਸਾਹਿਬਾਨਾਂ ਨਾਲ ਵੀ ਤੁਹਾਡੀ ਗੱਲ ਕਰਵਾਵਾਂਗੇ। ਸੋ ਪਿੰਡ ਵਾਸੀ ਨੇਗੇ, ਪਿੰਡ ਵਾਸੀਆਂ ਨਾਲ ਆਪਾਂ ਗੱਲ ਕਰਦੇ ਹਾਂ। ਹਾਂਜੀ, ਹਾਂਜੀ, ਕੀ ਘਟਨਾ ਹੋਈ ਹੈ ਇਹ ਜਿਹੜੀ ਤੁਹਾਡੇ ਪਿੰਡ ਦੇ ਵਿੱਚ ਵਾਪਰੀ ਹੈ?
ਇਹ ਵੀਰ ਜੀ, 3 ਕੁ ਵਜੇ ਮੰਨ ਲਓ ਡੰਗਰਾਂ ਨੂੰ ਸੰਨੀ ਰਲਾਈ ਸੀ, ਜਿਸ ਦੇ ਨਾਲ ਮੰਨ ਲਾ ਜਦੋਂ ਅਸੀਂ ਦੇਖਿਆ ਬਾਅਦ ਦੇ ਵਿੱਚ 15-20 ਕੁ ਮਿੰਟਾਂ ਮਗਰੋਂ, ਤਾਂ ਜਿਹੜੇ ਸਾਰੇ ਪਸ਼ੂ ਸੀ ਕਿ ਨਾ ਇਹਨਾਂ ਦੇ ਮੂੰਹ ਦੇ ਵਿੱਚੋਂ ਝੱਗਾਂ ਆ ਰਹੀਆਂ ਸੀ ਅਤੇ ਕੰਬਣ ਲੱਗ ਰਹੇ ਸੀ। ਫਿਰ ਜਦੋਂ ਅਸੀਂ ਦੋ ਚਾਰ ਪਸ਼ੂ ਥੱਲੇ ਗਿਰ ਗਏ, ਜਿਸ ਤਰ੍ਹਾਂ ਆਪਾਂ ਕਹਿ ਦਿੰਦੇ ਹਾਂ ਵੀ ਕਿਤੇ ਮੰਨ ਲਾ ਕੋਈ ਜ਼ਹਿਰੀਲੀ ਚੀਜ਼ ਖਾਣ ਦੇ ਨਾਲ, ਪਰ ਸਾਨੂੰ ਨਹੀਂ ਪਤਾ ਲੱਗਿਆ ਵੀ ਇਹ ਕਾਹਦੇ ਕਾਰਨ ਇਹਨਾਂ ਦੀ ਪਸ਼ੂਆਂ ਦੀ ਮੌਤ ਹੋਈ ਹੈ। ਪਰ ਜਦੋਂ ਅਸੀਂ ਡਾਕਟਰ ਸਾਹਿਬਾਨਾਂ ਨੂੰ ਬੁਲਾਇਆ, ਇਹਨੇ ਟ੍ਰੀਟਮੈਂਟ ਕੀਤੇ ਨੇ, ਸਵੇਰ ਦਾ ਇਹਨਾਂ ਦਾ ਇਲਾਜ ਚੱਲ ਰਿਹਾ 3 ਵਜੇ ਦਾ, ਪਰ ਤਿੰਨ ਪਸ਼ੂ ਦੀ ਮੌਤ ਹੋ ਗਈ, ਜੋ ਕਿ ਦੋ ਦੁੱਧ ਦੇਣ ਵਾਲੇ ਪਸ਼ੂ ਸੀ, ਇੱਕ ਕੱਟਾ ਪਾਲਿਆ ਹੋਇਆ ਸੀ ਇਹਨਾਂ ਦਾ ਘਰ ਦਾ ਸਾਡਾ ਵੀ, ਇੱਕ ਉਹਦੀ ਮੌਤ ਹੋ ਗਈ ਜੀ।
ਉਸ ਤੋਂ ਪਹਿਲਾਂ ਪਸ਼ੂ ਬਿਲਕੁਲ ਠੀਕ ਠਾਕ ਸੀਗੇ?
ਹਾਂਜੀ, ਹਾਂਜੀ, ਉਸ ਤੋਂ ਪਹਿਲਾਂ ਬਿਲਕੁਲ ਤੰਦਰੁਸਤ ਸੀ ਪਸ਼ੂ। ਸਵੇਰੇ ਨਵ੍ਹਾਏ ਨੇ, ਪਾਣੀ ਪਿਲਾਇਆ ਸਾਨੇ ਉਹਨਾਂ ਨੂੰ, ਡੰਗਰਾਂ ਨੂੰ।
ਮੰਨ ਲਓ ਬਾਕੀ ਪਸ਼ੂਆਂ ਦੇ ਵਿੱਚ ਹੀ ਖੜੇ ਸੀ ਪਸ਼ੂ?
ਹਾਂਜੀ, ਹਾਂਜੀ, ਸਾਰਿਆਂ ਦੇ ਵਿੱਚ ਖੜੇ ਸੀ। ਮੰਨ ਲਓ ਟ੍ਰੀਟਮੈਂਟ ਸਾਰਿਆਂ ਨੂੰ ਇਹ ਲੱਗਿਆ ਹੋਇਆ ਜੀ, ਵੀ ਹਜੇ ਬਾਕੀ ਡਾਕਟਰ ਸਾਹਿਬਾਨ ਦੱਸਣਗੇ ਵੀ ਉਹਨਾਂ ਨੂੰ ਕੀ ਇਹਦੇ ਕਾਰਨ ਵੀ ਕੀ ਗੱਲ ਹੋਈ ਹੈ। ਚਲੋ ਬਾਕੀ ਸਾਨੂੰ ਇੰਨਾ ਕੋਈ ਪਤਾ ਨਹੀਂ, ਕਿਉਂਕਿ ਸੰਨੀ ਰਲਾਈ ਸੀ ਜ਼ਰੂਰ ਇਹਨਾਂ ਨੂੰ। ਕੋਈ ਬਾਹਰੋਂ ਕੱਖ ਨਹੀਂ ਲੈ ਕੇ ਆਏ ਵੀ ਕਿਤੇ ਕੋਈ
ਕੋਈ ਪਸ਼ੂ ਬਾਹਰ ਤਾਂ ਨਹੀਂ ਜਾਂਦੇ ਚਰਨ ਵਗੈਰਾ?
ਨਾ ਜੀ, ਨਾ ਜੀ, ਇਹ ਹਰ ਟਾਈਮ ਘਰੇ ਨੇ, ਨਾ ਕੋਈ ਚਰਾਂਦਾ ਪਿੰਡ ਦੇ ਵਿੱਚ ਵੀ ਬਾਹਰ ਜਾਂਦੇ ਹੋਣ।
ਟੋਬੇ ਵਗੈਰਾ ਦੇ ਵਿੱਚ ਜਾਂਦੇ
ਇਹ ਤਾਂ 24 ਘੰਟੇ ਦੇ ਮੰਨ ਲਓ
ਘਰਾਂ ਦੇ ਵਿੱਚ ਹੀ ਬੰਨ੍ਹੇ ਹੋਏ ਨੇਗੇ।
ਹਾਂਜੀ।
ਸੋ ਬਿਲਕੁਲ ਜਿਵੇਂ ਕਿਸਾਨ ਵੀਰ ਨੇ ਦੱਸਿਆ, ਹੋਰ ਕਰਵਾ ਦਿਓ ਗੱਲ ਕਹਿਣਾ। ਸੋ ਜਿਵੇਂ ਇਹਨਾਂ ਨੇ ਦੱਸਿਆ, ਤੁਸੀਂ ਦੇਖ ਰਹੇ ਹੋ ਵੀਰ ਜੀ, ਜਿਵੇਂ ਆਪਾਂ ਬਿਮਾਰੀਆਂ ਨੇਗੀਆਂ ਮਨੁੱਖਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਭਿਆਨਕ ਬਿਮਾਰੀਆਂ ਜਿਹੜੀਆਂ ਹੋ ਰਹੀਆਂ ਨੇ, ਉਸੇ ਤਰ੍ਹਾਂ ਦੀਆਂ ਅੱਜ ਜਿਵੇਂ ਪਸ਼ੂਆਂ ਦੇ ਵਿੱਚ ਵੀ ਦੇਖਣ ਨੂੰ ਮਿਲ ਰਹੀਆਂ ਨੇਗੀਆਂ। ਕਿਸ ਤਰ੍ਹਾਂ ਦੇਖਦੇ ਹੋਗੇ, ਕੋਈ ਕੀ ਮੰਗ ਕਰਦੇ ਹੋਗੇ ਪ੍ਰਸ਼ਾਸਨ ਤੋਂ, ਸਰਕਾਰਾਂ ਤੋਂ ਜਾਂ ਮਹਿਕਮੇ ਤੋਂ ਵੀ ਜਿਹੜੀ ਕੋਈ ਇਹਨਾਂ ਦੀ ਟੀਕਿਆਂ ਦੀ ਜਿਹੜੀ ਕੋਈ ਕਿਸ ਤਰ੍ਹਾਂ ਦੀ?
ਬਸ ਇਹਨਾਂ ਦੀ ਜੋ ਕੀਮਤ ਹੈ ਜੀ, ਉਹ ਮਿਲ ਜੇ ਸਾਨੂੰ। ਗਰੀਬ ਪਰਿਵਾਰ ਹੈ ਜੀ, ਇਹੀ ਸਾਡਾ ਮੇਨ ਧੰਦਾ ਇਹੀ ਹੈ ਜੀ।
ਇਹ ਪਸ਼ੂ ਕਿਹਨਾਂ ਦੇ ਸੀਗੇ?
ਇਹ ਆਪਣੇ ਨੇ ਜੀ, ਸਾਡੇ ਆਪਦੇ ਨੇ।
ਤੁਹਾਡੇ ਪਸ਼ੂ ਨੇ?
ਹਾਂਜੀ, ਹਾਂਜੀ।
ਅੱਛਾ।
ਹਾਂਜੀ।
ਕੀ ਦੋ ਪਸ਼ੂ ਦੁੱਧ ਦੇਣ ਵਾਲੇ ਸੀਗੇ?
ਦੋ ਪਸ਼ੂ ਦੁੱਧ ਦੇਣ ਵਾਲੇ ਸੀ, ਇੱਕ ਕੱਟਾ ਘਰ ਦਾ ਪਾਲਿਆ ਸੀ ਜੀ। ਹਾਂ। ਬਾਕੀਆਂ ਟ੍ਰੀਟਮੈਂਟ ਚੱਲ ਰਿਹਾ। ਮੱਝਾਂ ਸਾਰੀਆਂ ਦੁੱਧ ਦੇਣ ਵਾਲੀਆਂ ਨੇ।
ਪਤਾ ਕਦੋਂ ਲੱਗਿਆ ਤੁਹਾਨੂੰ ਇਹਨਾਂ ਦਾ ਵੀ ਜਦੋਂ ਬਿਮਾਰ ਵਗੈਰਾ?
ਇਹ ਤਕਰੀਬਨ 3:30 ਵਜੇ ਲੱਗਿਆ ਜੀ ਸਾਨੂੰ।
ਆਪਾਂ ਹੋਰ ਵੀ ਬਹੁਤ ਸਾਰੇ ਆਪਣੇ ਦੇਖਣ ਵਾਲੇ ਹੁੰਦੇ ਨੇ, ਹਾਲਾਤ ਦਾ ਪਤਾ ਲੱਗ ਜਾਂਦਾ ਕਿਉਂਕਿ ਇੱਕ ਤਰ੍ਹਾਂ ਦੀ ਇਹ ਬਿਮਾਰੀ ਹੁੰਦੀ ਹੈ। ਸ਼ੁਰੂਆਤ ਦੇ ਵਿੱਚ ਤੁਹਾਨੂੰ ਕਿਸ ਤਰ੍ਹਾਂ ਲੱਗਿਆ, ਪਸ਼ੂ ਕੋਈ ਕੰਬਦੇ ਸੀ ਜਾਂ ਕਿਵੇਂ ਲੱਗਿਆ?
ਹਾਂ, ਕੰਬਣ ਲੱਗੇ ਹੋਏ ਸੀ ਜੀ, ਬਾਅਦ ਚ ਮੂੰਹ ਚ ਝੱਗਾਂ ਆਉਣ ਲੱਗ ਗਏ ਇਹਨਾਂ ਦੇ। ਫਿਰ ਡਾਕਟਰ ਸਾਹਿਬਾਨ ਬੁਲਾਏ, ਉਹਨਾਂ ਨੇ ਟ੍ਰੀਟਮੈਂਟ ਸ਼ੁਰੂ ਕੀਤਾ ਜੀ। ਤਿੰਨ ਪਸ਼ੂਆਂ ਦੀ ਮੌਤ ਹੋ ਗਈ ਜੀ। ਬਾਕੀ ਹੁਣ ਡਾਕਟਰ ਸੈਂਪਲ ਵਗੈਰਾ ਲੈ ਗਏ, ਦੱਸਣਗੇ ਜੀ।
ਦੋ ਪਸ਼ੂ ਦੁੱਧ ਵਾਲੇ ਸੀ ਤੇ ਇੱਕ ਕੱਟਾ ਸੀ?
ਇੱਕ ਕੱਟਾ ਸੀ।
ਠੀਕ ਹੈ। ਬੁਲਾ ਦਿਓ। ਸੋ ਮੈਂ ਦੱਸ ਦੇਵਾਂ, ਜਿਹੜੇ ਪਸ਼ੂ ਇਹ ਕੱਟਾ ਸੀਗਾ ਜਿਹੜਾ ਇਹਨਾਂ ਨੇ ਬੁੱਲ ਇੱਕ ਪਾਲਿਆ ਹੋਇਆ ਸੀਗਾ, ਜਿਸ ਦੀ ਕਿ ਦੁਖਦਾਈ ਜਿਹੜੀ ਮੌਤ ਹੈਗੀ ਉਹ ਹੋ ਚੁੱਕੀ ਹੈ। ਸੋ ਕੁਝ ਮੈਂ ਦਿਖਾਉਣਾ ਤੁਹਾਨੂੰ, ਇਧਰ ਹੀ ਬੁਲਾ ਲਓ। ਇੱਕ ਜਿਹੜਾ ਇਲਾਜ ਹੈਗਾ ਇੱਕ ਪਸ਼ੂ ਦਾ ਜਿਹੜਾ ਉਹ ਕਰ ਰਹੇ ਨੇ ਡਾਕਟਰ ਸਾਹਿਬਾਨਾਂ ਦੀ ਜਿਹੜੀ ਟੀਮ ਲੱਗੀ ਹੋਈ ਹੈਗੀ ਮੌਕੇ ਦੇ ਉੱਪਰ। ਜਦੋਂ ਵੀ ਡਾਕਟਰਾਂ ਦੀ ਟੀਮ ਨੂੰ ਪਤਾ ਲੱਗਿਆ ਤਾਂ ਡਾਕਟਰ ਪਹੁੰਚ ਚੁੱਕੇ ਸੀ। ਹਾਂਜੀ ਡਾਕਟਰ ਸਾਹਿਬ, ਇਹ ਥੋੜਾ, ਡਾਕਟਰ ਸਾਹਿਬ, ਸ਼ੁਰੂਆਤ ਦੇ ਵਿੱਚ ਕਿਸ ਤਰ੍ਹਾਂ ਲੱਗਦਾ ਹੈ ਤੁਹਾਨੂੰ ਜਿਹੜੀ ਇਹ ਪਸ਼ੂਆਂ ਦੇ ਵਿੱਚ ਇਹ ਬਿਮਾਰੀ ਆਈ ਜਾਂ ਜਿਹੜੀ ਪਸ਼ੂਆਂ ਦੀ ਮੌਤ ਹੋਈ ਹੈ?
3 ਕੁ ਵਜੇ ਇਹਨਾਂ ਦਾ ਫੋਨ ਆਇਆ ਸੀਗਾ, ਜਦੋਂ ਆ ਕੇ ਦੇਖਿਆ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਡਾਕਟਰ ਨਵੀਨ ਹੈ। ਮੈਂ ਸਿਵਲ ਪਸ਼ੂ ਹਸਪਤਾਲ ਕੌਰੀਆਂ ਵਿਖੇ ਵੈਟਰਨਰੀ ਅਫਸਰ ਦੀ ਜੌਬ ਤੇ ਤਾਇਨਾਤ ਹਾਂ।
ਜੌਬ ਤੇ ਹੋ? ਜੀ, ਜੀ, ਜੀ।
ਹਾਂਜੀ, 3:15 ਵਜੇ ਇਹਨਾਂ ਦਾ ਫੋਨ ਆਇਆ ਸੀਗਾ ਕਿ ਅਸੀਂ ਕੋਈ ਮਤਲਬ ਸੰਨੀ ਕਰਕੇ ਹਟੇ ਆਂਗੇ। ਸੰਨੀ ਕਰਨ ਤੋਂ ਬਾਅਦ ਇਹਨਾਂ ਨੇ ਦੇਖਿਆ ਕਿ ਦੋ ਤਿੰਨ ਪਸ਼ੂ ਬਹੁਤ ਜ਼ਿਆਦਾ ਰੈਸਪੀਰੇਟਰੀ ਡਿਸਟ੍ਰੈਸ 'ਚ ਸੀਗੇ ਤੇ ਕੁਝ ਕੁ ਪਸ਼ੂ ਸੀਗੇ ਜਿਹੜੇ ਉਹ ਠੀਕ ਖੜੇ ਸੀਗੇ। ਠੀਕ ਹੈ, ਤਾਂ ਇਹਨਾਂ ਨੂੰ ਆਉਣ ਸਾਰ ਸਭ ਤੋਂ ਪਹਿਲਾਂ ਇਹੀ ਗਾਈਡ ਕੀਤਾ ਗਿਆ ਕਿ ਜਿਹੜੀ ਫੀਡ ਹੈ, ਜੋ ਵੀ ਹੈਗਾ, ਉਹ ਸਾਰਾ ਖਾਲੀ ਕਰ ਦਿਓ। ਦੁਬਾਰਾ ਇਹ ਪਸ਼ੂਆਂ ਨੂੰ ਕੋਈ ਵੀ ਜੋ ਪਾ ਰਹੇ ਹੋ ਤੁਸੀਂ ਤੂੜੀ ਜਾਂ ਖਲ, ਫੀਡ ਜਾਂ ਚਾਰਾ, ਆਪਾਂ ਇਹ ਨਹੀਂ ਪਾਉਣਾ। ਤੇ ਮੌਕੇ ਤੇ ਪਹੁੰਚ ਕੇ ਸਾਰੇ ਪਸ਼ੂਆਂ ਦਾ ਇਲਾਜ ਕੀਤਾ ਗਿਆ।
ਸੋ ਸ਼ੁਰੂਆਤ ਦੇ ਵਿੱਚ ਜਿਹੜੇ ਸਿੰਪਟਮ ਨੇ ਤੁਹਾਨੂੰ ਕਿਸ ਤਰ੍ਹਾਂ ਦੇ ਜਿਹੜੇ ਉਹ ਲੱਗ ਰਹੇ ਨੇਗੇ ਸ਼ੁਰੂਆਤੀ ਜਾਂਚ ਦੇ ਵਿੱਚ?
ਸ਼ੁਰੂਆਤੀ ਜਾਂਚ ਨੂੰ ਦੇਖਦੇ ਹੋਏ ਜੋ ਸੰਬੰਧਿਤ ਟ੍ਰੀਟਮੈਂਟ ਹੈ ਉਹ ਸਾਰਾ ਨਾਲ ਦੀ ਨਾਲ ਮੌਕੇ ਤੇ ਦਿੱਤਾ ਗਿਆ। ਤੇ ਜੋ ਵੀ ਪਸ਼ੂ ਦੀ ਕੋਈ ਮੌਤ ਹੋਈ ਹੈ ਜਾਂ ਜੋ ਪਸ਼ੂ ਬਿਮਾਰ ਹੈ, ਉਹਨਾਂ ਦਾ ਇਲਾਜ ਚੱਲ ਰਿਹਾ ਹੈਗਾ। ਤੇ ਕੱਲ ਸਵੇਰੇ ਆਰਡੀਡੀਐਲ ਜਲੰਧਰ ਵਿਖੇ ਇਹਨਾਂ ਦੇ ਸੈਂਪਲ ਭੇਜ ਦਿੱਤੇ ਜਾਣਗੇ, ਜਿਸ ਉਪਰੰਤ ਜੋ ਵੀ ਕੋਈ ਆਵੇਗਾ ਤਾਂ ਉਸ ਹਿਸਾਬ ਨਾਲ ਇਹਦਾ ਫਰਦਰ ਕਾਰਵਾਈ ਕਰ ਦਿੱਤੀ ਜਾਵੇਗੀ।
ਤੇ ਜੋ ਪਸ਼ੂ ਇਹ ਮੰਨ ਲਓ ਇਲਾਜ ਅਧੀਨ ਨੇ, ਇਹਨਾਂ ਦੇ ਵਿੱਚ ਤਾਂ ਨਹੀਂ ਕੋਈ ਇਸ ਤਰ੍ਹਾਂ ਦਾ ਖਤਰੇ ਵਾਲੀ ਗੱਲ ਤੁਹਾਨੂੰ ਜਾਪ ਰਹੀ ਫਿਲਹਾਲ?
ਜੋ ਪਸ਼ੂ ਖੜੇ ਨੇ ਉਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ ਹੈਗਾ। ਤੇ ਫਿਲਹਾਲ ਜਿਹੜੀ ਸਥਿਤੀ 'ਚ ਪਸ਼ੂ ਪ੍ਰੈਜ਼ੈਂਟ ਹੋਏ ਸੀ ਤੇ ਹੁਣ ਉਹਦੇ ਵਿੱਚ ਕਾਫੀ ਸੁਧਾਰ ਦੇਖਣ ਨੂੰ ਮਿਲ ਰਿਹਾ ਹੈ।
ਜੀ, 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 ਜੀ। ਸੋ ਕਿਸ ਤਰ੍ਹਾਂ ਦਾ ਜਿਹੜਾ ਟ੍ਰੀਟਮੈਂਟ ਹੈਗਾ ਤੁਸੀਂ ਇਹਨਾਂ ਨੂੰ ਦਿੱਤਾ ਹੈਗਾ, ਜਿਹੜੇ ਬਿਮਾਰ ਪਸ਼ੂ ਸੀ?
ਜਿਸ ਤਰ੍ਹਾਂ ਦੇ ਵੀ ਇਹਨਾਂ ਦੇ ਵਿੱਚ ਲੱਛਣ ਸੀਗੇ, ਉਸ ਦੇ ਸੰਬੰਧਿਤ ਉਹਨਾਂ ਨੂੰ ਸਾਰਾ ਇਲਾਜ ਕਰ ਦਿੱਤਾ ਗਿਆ ਹੈ ਤੇ ਕੁਝ ਕੁ ਇਲਾਜ ਚੱਲ ਰਿਹਾ ਹੈ।
ਕੋਈ ਤੁਸੀਂ ਜਾਣਦੇ ਹੋ ਪੂਰੇ ਆਪਣੇ ਇਲਾਕੇ ਦੇ ਵਿੱਚ ਕੋਈ ਹੋਰ ਤਾਂ ਨਹੀਂ ਇਸ ਤਰ੍ਹਾਂ ਦੇ ਕੋਈ ਕੇਸ ਤੁਹਾਨੂੰ ਦੇਖਣ ਦੇ ਵਿੱਚ ਮਿਲਿਆ ਜਿਹੜਾ ਇੱਕਦਮ ਇਸ ਤਰ੍ਹਾਂ ਪਸ਼ੂਆਂ ਦੀ ਮੌਤ ਹੋਈ ਹੋਵੇ?
ਨਹੀਂ ਨਹੀਂ, ਇਦਾਂ ਦਾ ਕੁਝ ਨਹੀਂ ਕਹਿ ਸਕਦੇ ਕਿ ਆਮ ਤੌਰ ਤੇ ਇਸ 'ਚ ਕੋਈ ਆਪਾਂ ਨੂੰ ਬਿਮਾਰੀ ਹੈ ਉਸ ਨਹੀਂ ਕਹਿ ਸਕਦੇ, ਕਿਉਂਕਿ ਕੁਝ ਇਹਨਾਂ ਨੇ ਫੀਡ ਜਾਂ ਚਾਰਾ ਜੋ ਵੀ ਪਾਇਆ ਹੈਗਾ, ਉਸ ਉਪਰੰਤ ਹੀ ਇਹ ਲੱਛਣ ਆਏ ਨੇਗੇ।
ਸੋ ਧੰਨਵਾਦ ਜੀ।
ਓਕੇ।
ਸੋ ਬਿਲਕੁਲ ਡਾਕਟਰ ਸਾਹਿਬ ਦਾ ਕਹਿਣਾ ਹੈਗਾ ਵੀ ਜਿਹੜੇ ਪਸ਼ੂ ਦੀ ਡੈਥ ਹੋ ਚੁੱਕੀ ਹੈ, ਸੋ ਉਹਨਾਂ ਦੇ ਮੈਡੀਕਲ ਲਈ ਜਲੰਧਰ ਜਿੱਥੇ ਸੰਸਥਾ ਬਣੀ ਹੋਈ ਆ, ਉੱਥੇ ਉਹਨਾਂ ਦਾ ਸਵੇਰੇ ਮੈਡੀਕਲ ਪੋਸਟਮਾਰਟਮ ਲਈ ਭੇਜ ਦਿੱਤਾ ਜਾਊ, ਫਿਰ ਹੀ ਜਿਹੜਾ ਜਾਂਚ ਪੜਤਾਲ ਤੋਂ ਬਾਅਦ ਜਿਹੜਾ ਸਾਹਮਣੇ ਆਉਣਾ ਹੈਗਾ। ਸੋ ਬਾਕੀ ਪਸ਼ੂਆਂ ਦਾ ਜਿਹੜਾ ਇਲਾਜ ਹੈਗਾ ਉਹ ਕੀਤਾ ਜਾ ਰਿਹਾ ਹੈ। ਸਾਡੇ ਨਾਲ ਮਾਤਾ ਜੀ ਸਨ ਜਿਨ੍ਹਾਂ ਦੇ ਪਸ਼ੂ ਸਨ। ਮਾਤਾ ਜੀ,
ਜਿਹੜਾ
ਮਾਤਾ ਜੀ, ਪਸ਼ੂ ਇੱਕ ਤਰ੍ਹਾਂ ਨਾਲ ਆਪਾਂ ਬੱਚਿਆਂ ਦੀ ਤਰ੍ਹਾਂ ਪਾਲਦੇ ਆ, ਕਿਵੇਂ ਲੱਗਦਾ ਹੈਗਾ ਵੀ ਤਿੰਨ ਪਸ਼ੂਆਂ ਦੀ ਵਿਹੜੇ ਦੇ ਵਿੱਚ ਮੌਤ ਹੋ ਚੁੱਕੀ ਹੈ?
ਜੀ, ਦੋ ਤਾਂ ਮੇਰੇ ਦੁੱਧ ਦਿੰਦੇ ਥੇ, ਇੱਕ ਕੱਟਾ ਥਾ ਜੀ। 20 ਪਰ ਜਗਰਾਤ ਥੀ ਸਾਡੀ, तो यही करते थे ਖਾਂਦੇ। हाँ, देखते न पति वो डांगर मेरे खड़े हैं।
ਘਾਟਾ ਪੂਰਾ ਪੈ ਗਿਆ ਜੀ।
ਘਾਟਾ ਪੂਰਾ ਪੈ ਗਿਆ ਜੀ, 3-4 ਲੱਖ।
ਬੜਾ ਦੁੱਖ ਹੁੰਦਾ ਹੈਗਾ ਜਦੋਂ ਹੱਥੀਂ ਪਾਲੇ ਹੋਏ ਪਸ਼ੂ ਇੱਕਦਮ ਇਸ ਤਰ੍ਹਾਂ ਚਲੇ ਜਾਣ।
ਪਾਲੇ ਹੋਏ ਥੇ ਜੀ ਮੇਰੇ ਪੁੱਤ।
ਬੜੀਆਂ ਸੱਧਰਾਂ ਨਾਲ ਆਪਾਂ ਜਿਹੜਾ ਪਸ਼ੂਆਂ ਨੂੰ ਘਰਾਂ ਦੇ ਵਿੱਚ ਪਾਲਦੇ ਆਂਗੇ।
ਹਾਂ।
ਸੋ ਮਾਤਾ ਜੀ ਸਨ, ਮਾਤਾ ਜੀ ਸਨ, ਉਹ ਬੋਲਣ ਦੇ ਵੀ ਪੂਰੀ ਪੋਜੀਸ਼ਨ ਦੇ ਵਿੱਚ ਨਹੀਂ ਸਨ। ਸੋ ਇਹ ਫੀਡ ਹੈ ਜਿਹੜੀ ਪਿੰਡ ਵਾਸੀ ਦਿਖਾ ਰਹੇ ਨੇ, ਜਿਹੜੀ ਫੀਡ ਹੈਗੀ ਜਿਹੜੀ ਇਹ ਪਾਈ ਗਈ ਸੀ ਪਸ਼ੂਆਂ ਨੂੰ। ਸੋ ਉਹ ਜਾਂਚ ਤੋਂ ਬਾਅਦ ਹੀ ਜਿਹੜਾ ਸਾਹਮਣੇ ਆਊਗਾ। ਸਾਰੀ ਜਿਹੜੀ ਸਮਾਨ ਦੇ ਸੈਂਪਲ ਨੇਗੇ ਉਹ ਡਾਕਟਰਾਂ ਦੀ ਟੀਮ ਵੱਲੋਂ ਕਲੈਕਟ ਕਰ ਲਏ ਗਏ ਨੇਗੇ। ਸੋ ਦੇਖਣਯੋਗ ਹੋਵੇਗਾ, ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਵੀ ਕੀ ਜਿਹੜੀ ਅਪਡੇਟ ਹੈਗੀ ਇਹਦੇ ਉੱਪਰ, ਕਿਸ ਤਰ੍ਹਾਂ ਦੀ ਜਿਹੜੀ ਜਾਂਚ ਦੇ ਵਿੱਚੋਂ ਨਿਕਲ ਕੇ ਸਾਹਮਣੇ ਆਉਂਦਾ। ਮੈਂ ਦਿਖਾ ਦੇਵਾਂ ਕਿ ਪਸ਼ੂ ਘਰਾਂ ਦੇ ਵਿੱਚ ਅੱਜ ਕੱਲ ਮੰਨ ਲਓ ਜਿਸ ਤਰ੍ਹਾਂ ਸਹਾਇਕ ਧੰਦੇ ਦੇ ਤੌਰ ਤੇ ਪਸ਼ੂਆਂ ਨੂੰ ਲੋਕ ਪਾਲਣ ਲੱਗੇ ਨੇ, ਪਰ ਇਸ ਤਰ੍ਹਾਂ ਦਾ ਜਿਹੜਾ ਵੱਡਾ ਸਦਮਾ ਹੈਗਾ ਇੱਕ ਤਰ੍ਹਾਂ ਨਾਲ ਜਦੋਂ ਲੱਗਦਾ ਤਾਂ ਕਾਫੀ ਜਿਹੜਾ ਕਿਸਾਨ ਨੂੰ ਘਾਟਾ ਹੈਗਾ ਇੱਕ ਤਰ੍ਹਾਂ ਨਾਲ ਉਹ ਆਉਂਦਾ ਹੈਗਾ। ਸੋ ਅਖੀਰ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ, ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਤਾਂ ਜੀ ਐਂ ਵੀ ਮੰਨ ਲਓ ਵੀ ਜਿਹੜਾ ਸਾਡੇ ਹੁਣ ਪਸ਼ੂਆਂ ਦਾ 3-4 ਲੱਖ ਰੁਪਏ ਦਾ ਨੁਕਸਾਨ ਹੋਇਆ ਜੀ, ਠੀਕ ਹੈ, ਸਾਨੂੰ ਇਹ ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ ਗਰੀਬ ਬੰਦੇ ਆ ਜੀ, ਇਸੇ ਨਾਲ ਹੀ ਸਾਡਾ ਰੁਜ਼ਗਾਰ ਚੱਲਦਾ ਸੀ। ਇਸੇ ਨਾਲ ਹੀ ਮੰਨ ਲਓ ਜਿਹੜਾ ਧੰਦਾ ਇਹ ਸਾਡਾ, ਜੋ ਵੀ ਧੰਦਾ ਹੈ ਕਿਸਾਨ ਦਾ, ਜੋ ਡੰਗਰ ਨੇ ਉਹ ਰੀੜ੍ਹ ਦੀ ਹੱਡੀ ਨੇ ਜੀ, ਜਦੋਂ ਪੁੱਤਾਂ ਵਾਂਗੂ ਪਾਲਦੇ ਨੇ ਡੰਗਰਾਂ ਨੂੰ, ਪਰ ਜਦੋਂ ਵਿਹੜੇ ਦੇ ਵਿੱਚੋਂ ਇੱਕ ਡੰਗਰ ਦੀ ਵੀ ਮੌਤ ਹੋ ਜਾਂਦੀ ਹੈ ਤਾਂ ਸਾਰੇ ਟੱਬਰ ਨੂੰ ਰੋਟੀ ਸਵਾਦ ਨਹੀਂ ਲੱਗਦੀ, ਕਿਉਂਕਿ ਹੁਣ ਇੱਥੇ ਸਾਡੇ ਤਾਂ ਤਿੰਨ ਡੰਗਰਾਂ ਦੀ ਮੌਤ ਹੋ ਗਈ, ਬਾਕੀ ਉਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ।
ਸਾਰਾ ਪਿੰਡ ਖੜਾ ਜੀ।
ਬਾਕੀ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਜਿੰਨਾ ਸਾਡਾ ਨੁਕਸਾਨ 2, 3, 4 ਲੱਖ ਰੁਪਏ ਦਾ ਨੁਕਸਾਨ ਹੋਇਆ, ਕਿਉਂਕਿ ਲੱਖ ਰੁਪਏ ਦਾ ਡੰਗਰ ਮਰਦਾ, ਲੱਖ ਰੁਪਈਆ ਹੋਰ ਲਾਉਣਾ ਪੈਂਦਾ, ਇੱਕ ਡੰਗਰ 2 ਲੱਖ ਰੁਪਏ ਦੇ ਵਿੱਚ ਪੈਂਦਾ ਜੀ।
ਦੁੱਧ ਨਾਲ ਗੁਜ਼ਾਰਾ ਉਰੇ।
ਦੁੱਧ ਨਾਲੇ ਗੁਜ਼ਾਰਾ ਜੀ। ਬਸ ਅਸੀਂ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਡੰਗਰਾਂ ਦਾ ਮੁਆਵਜ਼ਾ ਦਿੱਤਾ ਜਾਵੇ।
ਸੋ ਧੰਨਵਾਦ ਜੀ। ਸੋ ਬਿਲਕੁਲ ਮੈਂ ਦਿਖਾ ਦੇਵਾਂ ਤੁਹਾਨੂੰ, ਜਿਹੜਾ ਇਲਾਜ ਦੇਖੋ ਚੱਲ ਰਿਹਾ ਹੈ। ਜਿਹੜੇ ਬਾਕੀ ਪਸ਼ੂ ਨੇਗੇ, ਜਿਹੜੇ ਵੀ ਕੋਈ ਸਸਪੈਕਟਡ ਸਨ, ਡਾਕਟਰ ਸਾਹਿਬਾਨ ਨੂੰ ਕੋਈ ਸ਼ੱਕ ਸੀਗਾ, ਬਿਮਾਰ ਸੀ, ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਸੋ ਦੂਸਰੇ ਪਾਸੇ ਦੋ ਪਸ਼ੂ ਜਿਹੜੇ ਉਹ ਬਾਹਰ ਡੈੱਡ ਹਾਲਾਤ ਦੇ ਵਿੱਚ ਪਏ ਨੇ, ਬਾਕੀ ਪਸ਼ੂ ਇਹ ਅੰਦਰ ਬੰਨ੍ਹੇ ਹੋਏ ਨੇ। ਸੋ ਇੱਕ ਪਸ਼ੂ ਜਿਹੜਾ ਇਹ ਸਾਈਡ ਜਿਹੜੇ ਦੀ ਡੈਥ ਹੋ ਚੁੱਕੀ ਹੈ। ਸੋ ਬੜਾ ਵੱਡਾ ਘਾਟਾ ਹੈ ਜਿਹੜਾ ਕਿਸਾਨ ਨੂੰ। ਪਿੰਡ ਰੋਗਲਾ ਦੀਆਂ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋਵੋਗੇ, ਪਿੰਡ ਰੋਗਲਾ ਦੇ ਵਿੱਚ ਜਿਹੜਾ ਪਸ਼ੂਆਂ ਨੂੰ ਅਚਾਨਕ ਜਿਹੜਾ ਤਿੰਨ ਪਸ਼ੂਆਂ ਦੀ ਜਿਹੜੀ ਮੌਤ ਹੋਈ ਹੈ, ਉਹਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਨੇਗੀਆਂ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਸਾਫ਼ ਪਤਾ ਲੱਗੂਗਾ ਵੀ ਕੀ ਕਾਰਨ ਕਰਕੇ ਜਿਹੜਾ ਇਹਨਾਂ ਪਸ਼ੂਆਂ ਦੀ ਜਿਹੜੀ ਮੌਤ ਹੋਈ ਹੈ, ਕਿਉਂਕਿ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਜਿਹੜਾ ਸਾਹਮਣੇ ਆਵੇਗਾ। ਸੋ ਫੀਡ ਦੇ ਸੈਂਪਲ ਨੇ ਜਿਹੜੇ ਉਹ ਕਲੈਕਟ ਹੋ ਚੁੱਕੇ ਨੇਗੇ। ਦਿਖਾ ਦੇਵਾਂ, ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਪਿੰਡ ਵਾਸੀ ਸਨ, ਉਹ ਹਮਦਰਦੀ ਦੇ ਵਿੱਚ ਘਰ ਦੇ ਵਿੱਚ ਪਹੁੰਚੇ ਹੋਏ ਸਨ। ਸੋ ਇਹਨਾਂ ਦਾ ਜਥੇਦਾਰ ਜੀ ਨਾਮ ਕੀ ਹੈ ਜਿਨ੍ਹਾਂ ਦਾ ਨੁਕਸਾਨ ਹੋਇਆ ਹੈਗਾ?
ਇਹਦਾ ਨਾਮ ਮੰਗਤ ਰਾਮ ਹੈ ਜੀ।
ਮੰਗਤ ਰਾਮ।
ਹਾਂਜੀ, ਚੌਧਰੀਆਂ ਪੱਤੀ 'ਚ ਘਰ ਪੈਂਦੇ ਨੇ ਇਹਨਾਂ ਦੇ, ਮੰਗਤ ਰਾਮ ਇਹਨਾਂ ਦਾ ਨਾਮ ਹੈ। ਹਾਂਜੀ।
ਠੀਕ, ਠੀਕ। ਸੋ ਮੰਗਤ ਰਾਮ ਜੀ ਦੇ ਘਰ ਤੋਂ ਜਿਹੜੀਆਂ ਲਾਈਵ ਤਸਵੀਰਾਂ ਨੇਗੀਆਂ ਤੁਹਾਨੂੰ ਦਿਖਾਈਆਂ ਨੇਗੀਆਂ। ਸੋ ਅਗਲੀ ਜਾਣਕਾਰੀ ਹੈ ਜਿਹੜੀ, ਜਿਵੇਂ ਵੀ ਉਹ ਡਾਕਟਰ ਸਾਹਿਬਾਨਾਂ ਤੋਂ ਆਪਾਂ ਨੂੰ ਜਾਣਕਾਰੀ ਆਵੇਗੀ, ਤੁਹਾਡੇ ਨਾਲ ਸਾਂਝੀ ਕਰਾਂਗੇ। ਬਹੁਤ ਬਹੁਤ ਧੰਨਵਾਦ ਜੀ।